ਇੱਕ ਵਾਰ ਇੱਕ ਰਾਜਾ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਸਮੁੰਦਰ ਦੇ ਵਿੱਚ ਸੈਰ ਕਰਨ ਨੂੰ ਨਿਕਲਿਆ, ਤਾਂ ਉਸ ਦੇ ਨਾਲ ਕੁਝ ਗੁਲਾਮ ਵੀ ਸਨ। ਇੱਕ ਗੁਲਾਮ ਇਹੋ ਜਿਹਾ ਸੀ ਜਿਸ ਨੇ ਪਹਿਲੀ ਵਾਰ ਸਮੁੰਦਰ ਨੂੰ ਵੇਖਿਆ ਸੀ ਤੇ ਕਿਸ਼ਤੀ 'ਚ ਬੈਠਾ ਸੀ। ਉਹ ਸਮੁੰਦਰ ਨੂੰ ਵੇਖ ਕੇ ਜ਼ਾਰੋ-ਜ਼ਾਰ ਰੋਣ ਲੱਗ ਜਾਂਦਾ। ਉਹ ਇੰਨਾ ਰੋਂਦਾ ਹੈ ਕਿ ਉਸ ਦੇ ਵਿੱਚ ਰਾਜੇ ਦਾ ਜਿਹੜਾ ਸੈਰ ਕਰਨ ਦਾ ਆਨੰਦ ਅਲੋਪ ਹੋ ਜਾਂਦਾ। ਤਾਂ ਕਿਸੇ ਇੱਕ ਨੇ ਆਵਾਜ਼ ਦਿੱਤੀ, "ਰਾਜਾ ਜੀ, ਕੀ ਮੈਂ ਇਸ ਨੂੰ ਚੁੱਪ ਕਰਾਵਾਂ?" ਤਾਂ ਰਾਜੇ ਨੇ ਹੁਕਮ ਦਿੱਤਾ, "ਹਾਂ।" ਉਸਨੇ ਕੀ ਕੀਤਾ? ਉਸ ਨੂੰ ਰੱਸੇ ਨਾਲ ਬੰਨ੍ਹ ਕੇ ਕਿਸ਼ਤੀ ਤੋਂ ਬਾਹਰ ਸਮੁੰਦਰ ਦੇ ਵਿੱਚ ਸਿੱਟ ਦਿੱਤਾ। ਤੇ ਜਦੋਂ ਉਹ ਪਹਿਲੀ ਵਾਰ ਸੀ, ਉਹਨੂੰ ਤੈਰਨਾ ਨਹੀਂ ਆਉਂਦਾ ਸੀ। ਜਦੋਂ ਉਸਨੇ ਗੋਤੇ ਖਾਧੇ, ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਮੈਂ ਮਰਨ ਲੱਗਿਆ, ਉਹਨੇ ਬਚਾਓ ਬਚਾਓ ਦਾ ਰੌਲਾ ਪਾਇਆ, ਤਾਂ ਉਹ ਸਿਪਾਹੀ ਨੇ ਉਸ ਨੂੰ ਬਾਹਰ ਕੱਢ ਲਿੱਤਾ ਤੇ ਕਿਸ਼ਤੀ ਵਿੱਚ ਦੁਬਾਰਾ ਬਿਠਾ ਦਿੱਤਾ। ਹੁਣ ਉਹ ਗੁਲਾਮ ਚੁੱਪ ਤੇ ਸ਼ਾਂਤ ਸੀ। ਰਾਜੇ ਨੇ ਮੁਸਕਰਾ ਕੇ ਪੁੱਛਿਆ, "ਇਸ ਵਿੱਚ ਕੀ ਜੁਗਤ ਹੈ?" ਤਾਂ ਉਸ ਸਿਪਾਹੀ ਨੇ ਦੱਸਿਆ, "ਅਸਲ ਦੇ ਵਿੱਚ ਇਹ ਪਹਿਲੀ ਵਾਰ ਆਇਆ ਸੀ ਤੇ ਇਸ ਨੂੰ ਡੁੱਬਣ ਦਾ ਜਰਾ ਵੀ ਅਹਿਸਾਸ ਨਹੀਂ ਸੀ। ਇਸ ਨੂੰ ਨਹੀਂ ਪਤਾ ਸੀ ਕਿ ਕਿਸ਼ਤੀ ਦੇ ਵਿੱਚ ਸੁਰੱਖਿਅਤ ਹੋਣ ਦੀ ਕੀ ਕੀਮਤ ਹੈ। ਇਸ ਨੇ ਜਦੋਂ ਗੋਤੇ ਖਾਧੇ, ਜਦੋਂ ਇਸ ਨੂੰ ਪਤਾ ਲੱਗਿਆ ਕਿ ਮੈਂ ਡੁੱਬਣ ਲੱਗਿਆ, ਮਰਨ ਲੱਗਿਆ, ਇਸ ਨੇ ਸੁਰੱਖਿਅਤ ਰਹਿਣ ਦੀ ਕੀਮਤ ਨੂੰ ਉੱਥੇ ਪਛਾਣਿਆ। ਜਦੋਂ ਇਹਨੂੰ ਮੈਂ ਬਾਹਰ ਕੱਢਿਆ, ਇਹਨੂੰ ਪਤਾ ਲੱਗ ਗਿਆ ਕਿ ਕਿਸ਼ਤੀ 'ਚ ਬੈਠਣਾ, ਚੁੱਪ ਕਰਕੇ ਬੈਠਣਾ ਜ਼ਿਆਦਾ ਸੁਰੱਖਿਅਤ ਹੈ, ਜ਼ਿਆਦਾ ਸ਼ਾਨਦਾਰ ਹੈ।" ਇਸੇ ਤਰ੍ਹਾਂ ਦੋਸਤੋ, ਸੁੱਖ ਦੀ ਕੀਮਤ ਉਸ ਨੂੰ ਪਤਾ ਹੁੰਦੀ ਹੈ ਜਿਸ ਨੇ ਦੁੱਖ ਦੇਖੇ ਹੋਣ। ਤੁਸੀਂ ਸੁੱਖ ਮਾਣਦੇ ਪਏ ਹੋ ਤਾਂ ਉਸ ਅੱਲਾ ਪਰਵਰਦਗਾਰ ਵਾਹਿਗੁਰੂ ਜੀ ਦਾ ਸ਼ੁਕਰ ਕਰੋ ਕਿ ਤੁਹਾਨੂੰ ਸੁੱਖ ਮਿਲਦੇ ਪਏ ਹੈ। ਸੁਖੀ ਬੰਦਾ ਦੂਜਿਆਂ ਨੂੰ ਸੁੱਖ ਦੇ ਸਕਦਾ ਹੈ, ਦੁਖੀ ਬੰਦਾ ਦੂਜਿਆਂ ਨੂੰ ਸਿਰਫ ਦੁੱਖ ਦੇਗਾ। ਆਓ ਸੁੱਖਾਂ ਦੀ ਭਾਲ ਕਰੀਏ ਤੇ ਸੁੱਖ ਵੰਡੀਏ। ਸਤਿ ਸ਼੍ਰੀ ਅਕਾਲ।